ਚਲੋ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ, ਉਹ ਰਹੂਗੀ ਜੀ ਕਾਟਨ ਦੇ ਵਰਕ ਵਾਲੇ ਸੂਟ। ਕੁਝ ਪ੍ਰਿੰਟ ਸੂਟਾਂ ਤੇ ਵਰਕ ਹੈ, ਕੁਝ ਪਲੇਨ ਸੂਟਾਂ ਦੇ ਉੱਤੇ ਵਰਕ ਹੈ, ਤਾਂ ਉਹ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂਗੇ। ਬੜੇ ਪਿਆਰੇ ਜਿਹੇ ਸੂਟ ਰਹਿਣਗੇ ਤੇ ਚੈੱਕ ਕਰੋ ਜੀ। ਫਸਟ ਕਲਰ ਰਹੂਗਾ ਜੀ ਇਹ ਵਾਲਾ, ਆਲ ਓਵਰ ਪ੍ਰਿੰਟ ਸੂਟ ਰਹੂਗਾ ਜੀ ਇਹ। ਇਹ ਪ੍ਰਿੰਸੈਸ, ਹਾਂਜੀ, ਪੈਰਿਸ ਡਿਜੀਟਲ। ਤੇ ਇਹ ਦੇਖੋ ਜੀ, ਬੜਾ ਪਿਆਰਾ ਜਿਹਾ ਕਾਟਨ ਦਾ ਸੂਟ ਰਹੂਗਾ ਜੀ ਇਹ, ਬਹੁਤ ਸੋਹਣਾ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਇਹਦੇ ਉੱਤੇ ਇੰਬੋਰਡਰੀ ਹੈ, ਬੈਕ ਫਰੰਟ ਦੇ ਉੱਤੇ ਇੰਬੋਰਡਰੀ ਹੈਗੀ ਹੈ, ਬਾਜੂ ਦੇ ਉੱਤੇ। ਇਹਨੂੰ ਤੁਸੀਂ ਕੱਟ ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਐਜ਼ it is ਵੀ ਐਦਾਂ ਫੋਲਡ ਕਰਕੇ ਲੈ ਸਕਦੇ ਹੋ। ਜਿੱਦਾਂ ਹਟ ਕੇ ਜੇ ਕੁਝ ਲੈਣਾ ਚਾਹੁੰਦੇ ਹੋ ਤਾਂ ਐਦਾਂ ਦੀਆਂ ਚੀਜ਼ਾਂ ਤੇ ਜਾ ਸਕਦੇ ਹੋ ਤੁਸੀਂ। ਤੇ ਜਿਹੜਾ ਬੈਕ ਦੇ ਉੱਤੇ ਇੰਬੋਰਡਰੀ ਹੈਗੀ ਆ, ਉਹਨੂੰ ਤੁਸੀਂ ਆਪਣੀ ਬਾਟਮ ਦੇ ਉੱਤੇ ਵੀ ਲੈ ਸਕਦੇ ਹੋਗੇ। ਤੇ ਇਹਦੇ ਨਾਲ ਆਪਣਾ ਜਿਹੜਾ ਦੁਪੱਟਾ ਹੈ, ਕੋਟਾ ਡੋਰੀਆ ਦਾ ਦੁਪੱਟਾ ਰਹੂਗਾ ਜੀ, ਕੋਟਾ ਦਾ ਦੁਪੱਟਾ ਰਹੂਗਾ ਇਹਦੇ ਨਾਲ, ਟਾਈ ਡਾਈ, ਬੜਾ ਸੋਹਣਾ ਜਿਹਾ ਸੂਟ ਹੈ ਜੀ। ਸਾਰਿਆਂ ਦਾ ਪ੍ਰਾਈਸ ਮੈਂ ਦੱਸੀ ਜਾਊਂਗੀ, ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਸ ਰਹੂਗਾ ਤੇ ਇਹਦੇ ਉੱਤੇ ਸਕਰੀਨ ਦੇ ਉੱਤੇ ਅਸੀਂ ਪ੍ਰਾਈਸ ਲਾ ਦਾਂਗੇ। ਜਿੱਦਾਂ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1100 ਰੁਪਏ, ਵਿਦ ਸਾਰਾ ਕੁਝ ਤੁਹਾਨੂੰ 1100 ਰੁਪਏ ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਨੈਕਸਟ ਇਹ ਵਾਲਾ ਆ ਗਿਆ ਜੀ, ਇਹਦੇ ਉੱਤੇ ਵੀ ਐਦਾਂ ਹੀ ਆਪਾਂ ਨੇ ਕੱਟ ਵਰਕ ਇੰਬੋਰਡਰੀ ਕਰਵਾਈ ਹੈਗੀ। ਲਵਲੀਨ ਦੀ ਸ਼ਰਟ ਰਹੂਗੀ, ਬੜੀ ਪਿਆਰੀ ਜੀ, ਲਵਲੀਨ ਸਟੱਫ ਰਹੂਗਾ ਜੀ ਇਹ। ਐਦਾਂ ਹੀ ਇਹਦੇ ਉੱਤੇ ਇੰਬੋਰਡਰੀ ਕਰਵਾਈ ਹੈ ਤੇ ਇਹਦੀ ਬਾਟਮ ਵੀ ਬੜੀ ਪਿਆਰੀ ਜੀ ਲਾਈਨਿੰਗ ਵਾਲੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੀ ਬਾਟਮ ਦੇ ਉੱਤੇ ਵੀ ਇੰਬੋਰਡਰੀ ਰਹੂਗੀ ਤੇ ਸਟ੍ਰੇਟ ਬਾਟਮ ਬਣੂਗੀ, ਬੜੀ ਸੋਹਣੀ ਜੀ ਇੰਬੋਰਡਰੀ ਹੈਗੀ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ। ਸਾਰਿਆਂ ਦਾ ਪ੍ਰਾਈਸ ਅਸੀਂ ਸਕਰੀਨ ਦੇ ਉੱਤੇ ਲਗਾਵਾਂਗੇ ਤੇ ਬਾਰ-ਬਾਰ ਦੱਸਣ ਦੀ ਜ਼ਰੂਰਤ ਨਾ ਪਵੇ, ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹਦਾ ਸੂਟ ਦਾ ਪ੍ਰਾਈਸ ਰਹੂਗਾ ਜੀ 1500 ਰੁਪਏ। ਲਵਲੀਨ ਦਾ ਸੂਟ ਰਹੂਗਾ ਜੀ ਇਹ, ਲਵਲੀਨ ਬ੍ਰਾਂਡ ਦਾ ਸੂਟ ਹੈ। ਤੇ ਨੈਕਸਟ ਵੀ ਲਵਲੀਨ ਦਾ ਹੀ ਹੈ, ਲਵਲੀਨ ਦਾ ਸੂਟ ਰਹੂਗਾ ਜੀ ਇਹ ਵੀ, ਸੌਰੀ, ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ ਜੀ ਇਹ। ਇਹ ਰਸ਼ੀਆ ਦਾ ਸੂਟ ਹੈ ਜੀ। ਇਹ ਸ਼ਰਟ ਹੈਗੀ ਤੇ ਇਹਦੇ ਉੱਤੇ ਇਦਾਂ ਪੈਚ ਵਰਕ ਕਰਵਾਇਆ ਹੈਗਾ ਆਪਾਂ ਨੇ। ਤੇ ਇਹਦੀ ਜਿਹੜੀ ਬਾਜੂ ਹੈ, ਬਾਜੂ ਦੇ ਉੱਤੇ ਵੀ ਇਦਾਂ ਪੈਚ ਵਰਕ ਆਊਗਾ, ਬਾਜੂ ਦੇ ਉੱਤੇ ਵੀ ਪੈਚ ਵਰਕ ਆਊਗਾ। ਤੇ ਇਹਦੇ ਨਾਲ ਕੈਮਰਿਕ ਕਾਟਨ ਦੀ ਜਿਹੜੀ ਆਪਣੀ ਬਾਟਮ ਹੈਗੀ। ਗਾਜਰੀ ਸ਼ੇਡ ਦਾ ਸੂਟ ਹੈ ਜੀ, 1500 ਰੁਪਏ ਦਾ ਪ੍ਰਾਈਸ ਰਹੂਗਾ ਜੀ, ਓਨਲੀ 1500 ਰੁਪਏ ਇਹਦਾ ਪ੍ਰਾਈਸ ਰਹੂਗਾ ਜੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ। ਆਪਣਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਗਿਵਨ ਹੁੰਦਾ ਹੈਗਾ ਤੇ ਆਪਣਾ ਜਿਹੜਾ ਸੂਟ ਹੈ ਤੁਸੀਂ ਹੋਲਡ ਕਰਵਾ ਸਕਦੇ ਹੋਗੇ, ਜੋ ਵੀ ਤੁਸੀਂ ਲਾਈਕ ਕਰਦੇ ਹੋਗੇ। ਬੜੇ ਸੋਹਣੇ ਜਿਹੇ ਵਰਕ ਨੇ ਤੇ ਪ੍ਰਾਈਸ ਆਪਣੇ ਜੈਨੂਅਨ ਨੇ। ਬੜਾ ਸੋਹਣਾ ਜਿਹਾ ਸਟੱਫ ਹੈ ਸਾਰਿਆਂ ਦਾ, ਮੈਂ ਨਾਲ ਨਾਲ ਦੱਸ ਦਿੰਦੀ। ਇਹ ਕੈਮਰਿਕ ਕਾਟਨ ਦਾ ਸੂਟ ਰਹੂਗਾ, ਇਹਦੇ ਵਿੱਚ ਇਦਾਂ ਸੈਲਫ ਬਣਿਆ ਹੋਇਆ ਜਿਗਜ਼ੈਗ ਵਾਲਾ, ਕੈਮਰਿਕ ਕਾਟਨ ਦਾ ਸੂਟ ਹੈ ਜੀ ਇਹ।
ਹਲਕਾ ਤੇ ਲਾਈਟ weight ਜਿਹਾ ਐਦਾਂ ਇਹਦੇ ਸੈਂਟਰ ਪੈਨਲ ਜਾ ਰਹੇ ਨੇ, ਵਿੱਚ ਬੂਟੇ ਜਾਣਗੇ, ਐਦਾਂ ਹੀ ਬਾਜੂ ਦੇ ਉੱਤੇ ਬੰਚਸ ਆਊਗਾ। ਤੇ ਇਹਦਾ ਜਿਹੜਾ ਆਪਣਾ ਲਾਈਟ ਡਾਰਕ ਦੀ ਥੋੜਾ ਜਿਹਾ ਹਲਕਾ ਜਿਹਾ ਚੇਂਜ ਹੈਗਾ ਗਾ। ਇਹ ਥੋੜਾ ਜਿਹਾ ਲਾਈਟ ਜਿਹਾ ਇਹਦੇ ਵਿੱਚ ਉਹ ਦਿੱਤਾ ਹੋਇਆ ਹੈਗਾ, ਕਲਰ ਸੇਮ ਰਹੂਗਾ, ਇਹਦੇ ਵਿੱਚ ਜਿਹੜਾ ਪ੍ਰਿੰਟ ਹੈ ਡਾਰਕ ਦਿੱਤਾ ਹੋਇਆ। ਇਹਨੂੰ ਟਰਾਊਜ਼ਰ ਬਣਾ ਸਕਦੇ ਹੋ, ਬਾਟਮ ਬਣਾ ਸਕਦੇ ਹੋਗੇ ਤੇ ਕੁਝ ਵੀ ਬਣਵਾ ਸਕਦੇ ਹੋ ਜਿੱਦਾਂ ਤੁਸੀਂ ਲਾਈਕ ਕਰਦੇ ਹੋ। ਤੇ ਇਹ ਜਿਹੜਾ ਸੂਟ ਹੈਗਾ, ਇਹਦਾ ਪ੍ਰਾਈਸ ਰਹੂਗਾ ਜੀ 1400 ਰੁਪਏ, 1400 ਰੁਪਏ ਦਾ ਪ੍ਰਾਈਸ ਰਹੂਗਾ ਜੀ। ਮੈਂ ਨਾਲ ਨਾਲ ਸਾਰਿਆਂ ਦਾ ਪ੍ਰਾਈਸ ਦੱਸ ਰਹੀ ਹਾਂ ਤੁਹਾਨੂੰ। ਤੇ ਇਹ ਵੀ ਕੈਮਰਿਕ ਕਾਟਨ ਤੇ ਗਾਜਰੀ ਰੰਗ ਦਾ ਸੂਟ ਹੈ ਜਿਹੜਾ ਆਪਾਂ ਨੇ ਤਿਆਰ ਕਰਵਾਇਆ ਹੈਗਾ ਜੀ। ਕੈਮਰਿਕ ਕਾਟਨ ਦਾ ਸੂਟ ਰਹੂਗਾ, ਐਦਾਂ ਇਹਦੇ ਉੱਤੇ ਇੰਬੋਡਰੀ ਆਊਗੀ ਜੀ ਤੇ ਇਹਦੀ ਜਿਹੜੀ ਬਾਜੂ ਹੈ, ਬਾਜੂ ਦੇ ਉੱਤੇ ਵੀ ਐਦਾਂ ਇੰਬੋਡਰੀ ਆਊਗੀ। ਇਹਦਾ ਪ੍ਰਾਈਸ ਵੀ 1400 ਰੁਪਏ ਹੈ ਜੀ, 1400, 1400 ਹੀ ਇਹਦਾ ਪ੍ਰਾਈਸ ਰਹੂਗਾ। ਤੇ ਨੈਕਸਟ ਸੂਟ ਆ ਗਿਆ ਜੀ ਆਪਣਾ ਖਾਦੀ ਦੇ ਵਿੱਚ, ਜੋ ਲੇਟੈਸਟ ਫੈਬਰਿਕ ਲਾਸਟ ਈਅਰ ਵੀ ਰਿਹਾ ਸੀ, ਇਸ ਵਾਰ ਵੀ ਸਾਰਾ ਫੈਬਰਿਕ ਇਹੀ ਆ ਰਿਹਾ। ਬੜਾ ਸੋਹਣਾ ਜਿਹਾ ਖਾਦੀ ਲੀਲਨ ਦਾ ਸੂਟ ਰਹੂਗਾ, ਬਹੁਤ ਪਿਆਰਾ ਜਿਹਾ। ਤੇ ਚੈੱਕ ਕਰ ਸਕਦੇ ਹੋ, ਇਹਦਾ ਪੂਰੇ ਫਰੰਟ ਦੇ ਵਿੱਚ ਬੂਟੀ ਆਊਗੀ, ਸਾਰਿਆਂ ਦੇ ਵਿੱਚ ਕਲਰ ਡਿਜ਼ਾਈਨਿੰਗ ਅਸੀਂ ਨੇ ਬੜੇ ਘੈਂਟ ਤਰੀਕੇ ਨਾਲ ਦਿੱਤੀ ਹੈਗੀ ਤੇ ਐਦਾਂ ਬਾਜੂ ਦੇ ਉੱਤੇ ਬੰਚਸ ਆਊਗਾ ਜੀ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1500। ਵਿਦਆਊਟ ਦੁਪੱਟਾ ਸੂਟ ਨੇ ਜੀ ਸਾਰੇ ਇਹ, 1500 ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ। ਜੇ ਦੁਪੱਟਾ ਤੁਸੀਂ ਕਹੋਗੇ ਤਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ, ਉਹਦਾ ਪ੍ਰਾਈਸ ਉਹਦੇ ਹਿਸਾਬ ਨਾਲ ਅਕੋਰਡਿੰਗ ਹੋਊਗਾ ਜੀ। ਤੁਸੀਂ ਕੋਟਾ ਡੋਰੀਆ ਦਾ ਕਰਵਾ ਰਹੇ ਹੋ, ਸੁਪਰ ਨੈਟ ਦਾ ਕਰਵਾ ਰਹੇ ਹੋ, ਔਰਗੈਂਜ਼ਾ ਦਾ ਕਰਵਾ ਰਹੇ ਹੋ ਜਾਂ ਫਿਰ ਮਸ਼ਲੀਨ ਵਗੈਰਾ ਦਾ ਕੁਝ ਵੀ ਕਰਵਾ ਰਹੇ ਹੋ, ਚਨੂਨ ਸ਼ਿਫੋਨ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ ਆਪਣੇ ਕੋਲੇ ਦੁਪੱਟਿਆਂ ਦੇ ਵਿੱਚ। ਤੇ ਨੈਕਸਟ ਸੂਟ ਵੀ ਬੜਾ ਪਿਆਰਾ ਜਿਹਾ ਪਰਪਲ ਸ਼ੇਡ ਹੈਗਾ ਖਾਦੀ ਦੇ ਉੱਤੇ ਤੇ ਬੜਾ। ਹਾਂਜੀ, ਤੇ ਜਿਹੜਾ ਨੈਕਸਟ ਸੂਟ ਆਪਾਂ ਦਿਖਾ ਰਹੇ ਹਾਂਗੇ ਤੁਹਾਨੂੰ, ਉਹ ਪਰਪਲ ਸ਼ੇਡ ਦਾ ਰਹੂਗਾ। ਐਸਕੇ ਦੀ ਪ੍ਰੀਮੀਅਮ ਖਾਦੀ ਆਪਣੇ ਕੋਲੇ ਇਹ ਕਾਟਨ ਰਹੂਗੀ ਜੀ, ਐਸਕੇ ਦੀ ਹੈਗੀ। ਤੇ ਇਹਦੇ ਉੱਤੇ ਆਪਾਂ ਨੇ ਆਰੀ ਨਾਲ ਇੰਬੋਡਰੀ ਕਰਵਾਈ ਹੋਈ ਹੈ, ਸਾਰੀ ਥ੍ਰੈਡ ਦੀ ਆਰੀ ਨਾਲ ਇੰਬੋਡਰੀ। ਕਲਰ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਜੀ, ਜਿੰਨੇ ਜ਼ਿਆਦਾ ਥ੍ਰੈਡ ਯੂਜ਼ ਕਰਦੇ ਆ ਕਲਰ, ਕਿਉਂਕਿ ਵਾਰ-ਵਾਰ ਮਸ਼ੀਨ ਨਾਲ ਉਹਨੂੰ ਧਾਗੇ ਨੂੰ ਤੋੜਨਾ, ਨਵਾਂ ਕਲਰ ਯੂਜ਼ ਕਰਨਾ, ਤਾਂ ਥੋੜ੍ਹਾ ਇੰਬੋਡਰੀ ਕੋਸਟਲੀ ਚਲੀ ਜਾਂਦੀ ਹੁੰਦੀ ਹੈ ਜੀ। ਜੇ ਸਿੰਗਲ ਕਲਰ ਦਾ ਕਰਵਾਉਂਦੇ ਹੋ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੁੰਦਾ, ਸਿੰਗਲ ਜਾਂ ਡਬਲ। ਜਿੱਦਾਂ ਇਹਦੇ ਵਿੱਚ ਕਿੰਨੇ ਸੋਹਣੀ ਇੰਬੋਡਰੀ ਕੀਤੀ ਹੋਈ ਹੈ, ਐਦਾਂ ਹੀ ਬਾਜ਼ੂ ਦੇ ਉੱਤੇ ਇੰਬੋਡਰੀ ਹੈ ਜੀ, ਸੇਮ ਇੰਬੋਡਰੀ ਬਾਜੂ ਦੇ ਉੱਤੇ ਆਊਗੀ। ਤੁਸੀਂ ਸਾਡੇ ਤੋਂ ਲੈ ਸਕਦੇ ਹੋ ਇਹਨਾਂ ਦਾ, ਕਿਉਂਕਿ ਘੇਰੇ ਦਾ ਹੀ ਹੈਗਾ, ਕੋਈ ਚੱਕਰ ਹੀ ਨਹੀਂ ਹੈਗਾ, ਖੁੱਲੇ ਡੁੱਲੇ ਅਸੀਂ ਘੇਰੇ ਕਰਵਾ ਦਿੰਦੇ ਹਾਂ ਕਿ ਜਿੰਨਾ ਮਰਜ਼ੀ ਤੁਸੀਂ ਕਰ ਸਕਦੇ ਹੋ। ਇਹ ਬਾਜੂ ਦੇ ਉੱਤੇ ਆਊਗਾ ਜੀ। ਤੇ ਇਹਦਾ ਪ੍ਰਾਈਸ ਹੈ ਜਿਹੜਾ ਉਹ ਰਹੂਗਾ ਜੀ 2000 ਰੁਪਏ, 2000 ਰੁਪਏ, 2000 ਇਹਦਾ ਪ੍ਰਾਈਸ ਰਹੂਗਾ ਜੀ। ਤੇ ਨੈਕਸਟ ਆ ਗਿਆ ਜੀ ਆਪਣੇ ਕੋਲ, ਇਹ ਵੀ ਖਾਦੀ ਤੇ ਹੈ ਜੀ। ਆਪਣੇ ਕੋਲ ਸਾਰੇ ਐਸਕੇ ਦੀ ਖਾਦੀ ਦਾ ਜਿਹੜਾ ਸਟੱਫ ਹੈਗਾ।
ਆਪਣੇ ਕੋਲੇ ਪਲੇਨ ਫੈਬਰਿਕ ਵੀ ਮੈਂ ਤੁਹਾਨੂੰ ਦਿਖਾਨੀ ਆ ਜੋ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਤੇ ਜਿਹੜਾ ਤੁਹਾਨੂੰ ਲਾਈਕ ਕਰਦਾ ਹੈਗਾ ਕਲਰ, ਤੁਸੀਂ ਲੈ ਸਕਦੇ ਹੋਗੇ ਇਦਾਂ ਵਰਕ ਹੋਏ ਹਵਾਏ ਵੀ। ਜੇ ਤੁਸੀਂ ਚਾਹੁੰਦੇ ਹੋਗੇ ਅਸੀਂ ਆਪਣੀ ਚੁਆਇਸ ਦਾ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋਗੇ। ਤੇ ਨੈਕਸਟ ਦੇਖੋ ਜੀ, ਇਹ ਜਿਹੜਾ ਫਲਾਵਰ ਹੈਗਾ, ਇਹ ਨੀਚੇ ਘੇਰੇ ਦੇ ਉੱਤੇ ਆਊਗਾ ਤੇ ਇਹ ਹਿੱਪ ਕੋਲੇ ਆਊਗਾ ਤੇ ਬੈਕ ਨੈਕ ਦੇ ਉੱਤੇ ਵੀ ਐਦਾਂ ਫਲਾਰ ਆਊਗਾ। ਬੈਕ ਨੈਕ ਦੇ ਉੱਤੇ ਵੀ ਫਲਾਰ ਆਊਗਾ, ਬਾਜੂ ਦੇ ਉੱਤੇ ਵੀ ਇੱਕ ਇੱਕ ਫਲਾਰ ਆਊਗਾ। ਤੇ ਇਹਦਾ ਪ੍ਰਾਈਸ ਵੀ ਰਹੂਗਾ ਜੀ 1500। ਇਹ ਸਾਰੇ ਸੂਟਾਂ ਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਤੇ ਮੈਂ ਖਾਦੀ ਦੇ ਵਿੱਚ ਤੁਹਾਨੂੰ ਕਲਰ ਜੋ ਸਾਡੇ ਕੋਲ ਅਵੇਲੇਬਲ ਹੈਗੇ ਨੇ, ਉਹ ਮੈਂ ਦਿਖਾ ਦਿੰਨੀ ਆ ਜੀ। ਕੱਟ ਕੇ ਦੁਬਾਰਾ ਵੀ। ਹਾਂਜੀ, ਖਾਦੀ ਦੇ ਵਿੱਚ ਜਿਹੜੇ ਕਲਰ ਅਵੇਲੇਬਲ ਹੈਗੇ ਨੇਗੇ, ਆਪਾਂ ਉਹ ਤੁਹਾਨੂੰ ਦਿਖਾ ਦਿੰਨੇ ਹੈਗੇ। ਫਸਟ ਕਲਰ ਹੋਊਗਾ ਜੀ ਇਹ ਵਾਲਾ, ਬੜਾ ਪਿਆਰਾ ਜਿਹਾ ਲਾਈਟ ਜਿਹਾ ਗ੍ਰੀਨ ਸ਼ੇਡ ਹੈਗਾ। ਤੇ ਨੈਕਸਟ ਕਲਰ ਹੋਊਗਾ ਜੀ ਇਹ ਵਾਲਾ। ਦੇਖੋ ਕਿੰਨਾ ਸੋਹਣਾ ਇਹਦੇ ਵਿੱਚ ਨਾ ਹਲਕਾ ਹਲਕਾ ਚੈੱਕ ਜਿਹਾ ਬਣਿਆ ਹੋਇਆ, ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋਗੇ। ਐਦਾਂ ਚੈੱਕ ਜਿਹਾ ਬਣਿਆ ਹੋਇਆ, ਬੜਾ ਸੋਹਣਾ। ਬਿਲਕੁਲ ਪਲੇਨ ਫੈਬਰਿਕ ਨਹੀਂ ਹੈਗਾ, ਸਾਰਿਆਂ ਦੇ ਵਿੱਚ ਚੈੱਕ ਜਿਹਾ ਆਊਗਾ, ਕਿਸੇ 'ਚ ਲਾਈਨਿੰਗ ਜਿਹੀ ਆਊਗੀ। ਇਹ ਸਾਰਾ ਲਾਸਟ ਦੇਖੋ ਜੀ, ਨੈਕਸਟ ਕਲਰ ਫਿਰੋਜ਼ੀ ਤੇ ਨੈਕਸਟ ਆਊਗਾ ਪੀਚ ਸ਼ੇਡ, ਰਸਟ ਸ਼ੇਡ ਤੇ ਬੜਾ ਪਿਆਰਾ ਜਿਹਾ ਗਾਜਰੀ ਪਿੰਕ ਜਿਹਾ, ਬੜਾ ਸੋਹਣਾ ਜਿਹਾ। ਤੇ ਇਹ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ ਜਾਂ ਜਿੱਦਾਂ ਆਪਾਂ ਇਹਨੂੰ ਕੀ ਨਾਮ ਦੇ ਸਕਦੇ ਹਾਂ, ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਜਿੱਦਾਂ ਸਿੰਪਲ ਭਾਸ਼ਾ ਦੇ ਵਿੱਚ ਕਹਿੰਦੇ ਆ ਇੱਟ ਰੰਗਾ ਜਿਹਾ ਕਲਰ ਹੈ। ਰੈੱਡ ਵੀ ਨਹੀਂ ਹੈਗਾ, ਚੈਰੀ ਵੀ, ਹੋਰ ਹੀ ਸ਼ੇਡ ਜਿਹਾ ਹੈਗਾ, ਬੜਾ ਪਿਆਰਾ ਜਿਹਾ। ਤੇ ਨੈਕਸਟ ਕਲਰ ਆ ਗਿਆ ਜੀ ਮਹਿੰਦੀ ਸ਼ੇਡ, ਇਹ ਰਾਮਾ ਗ੍ਰੀਨ ਸ਼ੇਡ, ਇਹ ਫਿਰੋਜ਼ੀ ਤੇ ਲਾਈਲਕ ਪਰਪਲ ਐਂਡ ਇਹ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ ਆਪਣੇ ਕੋਲੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਜੇ ਤੁਸੀਂ ਆਪਣੇ ਅਕੋਰਡਿੰਗ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਪਿਕਸ ਭੇਜ ਸਕਦੇ ਹੋ। ਜੇ ਤੁਸੀਂ ਸਾਡੇ ਡਿਜ਼ਾਈਨਾਂ ਤੋਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈ, ਜਿਹੜਾ ਵੀ ਕਲਰ ਤੁਸੀਂ ਲਾਈਕ ਕਰਦੇ ਹੋਗੇ, ਸਾਡੇ ਤੋਂ ਕਰਵਾ ਸਕਦੇ ਹੋ। Gurmehar boutique ਜਾਖਲ ਦੇ ਨਾਮ ਤੇ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉੱਥੇ ਅਸੀਂ ਜੋ ਵੀ ਹੈਗਾ ਆਪਣਾ ਵਰਕ ਵਾਲੇ ਸੂਟਾਂ ਦੀ ਜਿਹੜੀ ਵੀਡੀਓ ਅਪਲੋਡ ਕਰਦੇ ਰਹਿੰਦੇ ਹੈਗੇ, ਉੱਥੋਂ ਜਾ ਕੇ ਤੁਸੀਂ ਸਾਡਾ ਡਿਜ਼ਾਈਨ ਚੱਕ ਸਕਦੇ ਹੋਗੇ। ਤੇ ਬਾਕੀ ਜੇ ਤੁਸੀਂ ਭੇਜਦੇ ਹੋ ਪਿਕਸ ਤਾਂ ਅਸੀਂ ਸੇਮ ਟੂ ਸੇਮ ਤੁਹਾਨੂੰ ਉੱਦਾਂ ਦਾ ਵੀ ਕਰਵਾ ਕੇ ਦੇਵਾਂਗੇ। ਆਪਣਾ ਨੰਬਰ ਗਿਵਨ ਹੁੰਦਾ ਸਕਰੀਨ ਦੇ ਉੱਤੇ 9253115036। ਇਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। Thank you ਜੀ।